Channel Punjabi ਦੇਖ ਰਹੇ ਦਰਸ਼ਕਾਂ ਦਾ ਪ੍ਰੋਗਰਾਮ ਯੂ ਐਸ ਏ ਟਾਈਮਜ਼ ਵਿੱਚ ਬਹੁਤ ਬਹੁਤ ਸਵਾਗਤ। ਅ, ਸਭ ਤੋਂ ਪਹਿਲਾਂ ਆਪਾਂ ਗੱਲਬਾਤ ਕਰਨੀ ਹੈ ਜੈਫਰੀ ਐਪਸਟੀਨ ਬਾਰੇ। ਜੈਫਰੀ ਐਪਸਟੀਨ ਮਾਮਲੇ ਦੇ ਉੱਤੇ ਕੁਝ ਨਵੇਂ ਜਿਹੜੇ ਅ, ਦਸਤਾਵੇਜ਼ ਜਾਰੀ ਕੀਤੇ ਗਏ ਆ, ਉਹਦੇ ਸੰਬੰਧੀ ਗੱਲਬਾਤ ਕਰਨੀ ਹੈ। ਦੂਜਾ, ਅੱਜ ਦੇ ਵਿੱਚ ਆਈਸ ਦਾ ਖਾਸ ਆਪਰੇਸ਼ਨ ਸ਼ੁਰੂ ਹੋਇਆ, ਇਹਦੇ ਬਾਰੇ ਗੱਲਬਾਤ ਕਰਾਂਗੇ। ਤੀਜੀ ਗੱਲਬਾਤ ਕਰਨੀ ਹੈ ਈ ਜੀਨ ਕੈਰੋਲ ਮਾਮਲੇ ਦੇ ਉੱਪਰ ਰਾਸ਼ਟਰਪਤੀ ਟਰੰਪ ਦੇ ਖਿਲਾਫ ਫੈਸਲਾ ਆਇਆ। ਇੱਕ ਅਮਰੀਕਾ ਦੇ ਵਿੱਚ ਜਿਹੜੇ ਵਿਦਿਆਰਥੀ ਨੇ, ਸਟੂਡੈਂਟਸ ਨੇ ਸਕੂਲਾਂ ਦੇ, ਉਹਨਾਂ ਦਾ ਮੈਥ ਦੇ ਵਿੱਚ ਹਿਸਾਬ ਯਾਨੀ ਕਿ ਗਣਿਤ ਦੇ ਵਿੱਚ ਹਾਲ ਮਾੜਾ ਆ ਤੇ ਜੰਗਲੀ ਅੱਗਾਂ ਕਾਰਨ ਜਿਹੜੇ ਸਕੋਇਆ ਦਰਖਤ ਨੇ, ਦਰਖਤਾਂ ਦੀ ਖਾਸ ਕਿਸਮ ਆ, ਦੋ ਦੋ ਹਜ਼ਾਰ ਸਾਲ ਪੁਰਾਣੇ ਨੇ, ਉਹ ਇਸ ਵੇਲੇ ਸੰਕਟ ਦੇ ਵਿੱਚ ਆਏ ਨੇ, ਇਹਦੇ ਬਾਰੇ ਗੱਲਬਾਤ ਕਰਨੀ ਹੈ। ਸਭ ਤੋਂ ਪਹਿਲਾਂ ਗੱਲਬਾਤ ਜਿਹੜੀ ਯੂ ਐਸ ਹਾਊਸ ਕਮੇਟੀ ਆ, ਇਹਨੇ ਕਈ ਸੈਂਕੜੇ ਪੇਜ, ਕਈ ਸੈਂਕੜੇ ਸਫੇ ਜੈਫਰੀ ਐਪਸਟੀਨ ਅਸਟੇਟ ਦੇ, ਜਿਹਦੇ ਵਿੱਚ ਬਹੁਤ ਰੌਲੇ ਵਾਲੀ ਬਰਥਡੇ ਬੁੱਕ ਵੀ ਸ਼ਾਮਲ ਸੀ, ਉਹ ਜਾਰੀ ਕੀਤੇ ਆ, ਜਿਹੜੀ ਉਹਦੇ ਪੰਜਾਹਵੇਂ ਬਰਥਡੇ ਦੇ ਉੱਤੇ ਸੀਗੀ। ਇਹਦੇ ਵਿੱਚ ਕਈ ਕੁਝ ਨਵਾਂ ਲੱਭਣ ਦੀ ਗੱਲਬਾਤ ਆ, ਪਰ ਨਵਾਂ ਅਜੇ ਤੱਕ ਬਹੁਤਾ ਕੁਝ ਲੱਭ ਨਹੀਂ ਰਿਹਾ। ਇਹ ਤੋਂ ਪਹਿਲਾਂ ਕਿ ਇਸ ਬਰਥਡੇ ਬੁੱਕ ਬਾਰੇ ਦੱਸੀਏ, ਜੈਫਰੀ ਐਪਸਟੀਨ ਇੱਕ ਬਹੁਤ ਅਮੀਰ ਬੰਦਾ ਹੋਇਆ, ਫਾਈਨੈਂਸਰ ਸੀਗਾ, ਜਿਹਦੇ ਜਿਹੜਾ ਇਹਦੇ ਉੱਤੇ ਦੋਸ਼ ਲੱਗੇ ਸੀ ਕਿ ਇਹਨੇ ਅੰਡਰ ਏਜ ਗਰਲਸ ਦੀ ਟ੍ਰੈਫਿਕਿੰਗ ਕੀਤੀ ਆ, ਉਹਨਾਂ ਦੇ ਨਾਲ ਜਿਹੜਾ ਐਕਸਪਲੋਇਟ ਕੀਤਾ ਉਹਨਾਂ ਨੂੰ। ਇਹ ਤੋਂ ਬਾਅਦ ਇਹਦੇ ਔਰ ਦੋ ਹਜ਼ਾਰ ਅੱਠ ਦੇ ਵਿੱਚ ਫਲੋਰੀਡਾ ਦੇ ਵਿੱਚ ਇੱਕ ਡੀਲ ਹੋਈ ਸੀ, ਉਹ ਮਾਮਲਾ ਸਾਹਮਣੇ ਆਇਆ। ਜੁਲਾਈ ਵੀਹ ਸੌ ਉੱਨੀ ਦੇ ਵਿੱਚ ਇਹਨਾਂ ਦੋਸ਼ਾਂ ਦੇ ਤਹਿਤ ਇਹਨੂੰ ਗ੍ਰਿਫਤਾਰ ਕਰ ਲਿਆ, ਜੇਲ੍ਹ 'ਚ ਸਿੱਟ ਦਿੱਤਾ ਗਿਆ। ਕੰਸਪੀਰੇਸੀ ਚਾਰਜਸ ਸੀ, ਜ਼ਮਾਨਤ ਇਹਦੀ ਹੋਈ ਨਹੀਂ। ਜੇਲ੍ਹ ਦੇ ਵਿੱਚ ਜੁਲਾਈ ਦੇ ਵਿੱਚ ਇਹਨੂੰ ਗ੍ਰਿਫਤਾਰ ਕੀਤਾ ਗਿਆ ਤੇ ਅਗਸਤ ਦਸ ਨੂੰ ਇਹਨੇ ਉੱਥੇ ਆਤਮ ਹੱਤਿਆ ਕਰ ਲਈ, ਜਿਹਦੇ ਬਾਰੇ ਹਜੇ ਤੱਕ ਰੌਲਾ ਵੀ ਇਹਨੇ ਆਤਮ ਹੱਤਿਆ ਕੀਤੀ ਜਾਂ ਕੀ ਹੋਇਆ ਸੀ। ਮੈਕਸਵੈਲ ਜਿਹੜੀ ਇਹਦੀ ਸਾਥਣ ਸੀਗੀ, ਉਹਨੇ ਵੀਹ ਸੌ ਇੱਕੀ ਦੇ ਵਿੱਚ ਜਿਹੜੀ ਉਹਨੂੰ ਵੀ ਕਨਵਿਕਟ ਕੀਤਾ ਗਿਆ ਇਹਨਾਂ ਮਾਮਲਿਆਂ ਦੇ ਵਿੱਚ, ਤੇ ਕਈ ਲੰਬੇ ਸਮੇਂ ਤੋਂ ਮਾਮਲਾ ਸਾਹਮਣੇ ਇਹ ਆ ਰਿਹਾ। ਇਹਦੇ ਨਾਲ ਸੰਬੰਧਿਤ ਬਹੁਤ ਸਾਰੇ ਅਮਰੀਕਾ ਦੇ ਵਿੱਚ ਦਸਤਾਵੇਜ਼ ਆ, ਬਹੁਤ ਸਾਰੇ ਕਾਗਜ਼ ਪੱਤਰ ਆ। ਡੈਮੋਕ੍ਰੈਟ ਇਹ ਮੰਨਦੇ ਆ ਵੀ ਇਹ ਡੋਨਲਡ ਟਰੰਪ ਦਾ ਬਹੁਤ ਨੇੜੇ ਦਾ ਸਾਥੀ ਸੀ, ਉਹਦਾ ਮਿੱਤਰ ਸੀ, ਤੇ ਉਹਦੇ ਬਰਥਡੇ ਦੇ ਉੱਤੇ ਇਹਨੇ ਡੋਨਲਡ ਟਰੰਪ ਨੇ ਇੱਕ ਇਤਰਾਜ਼ਯੋਗ ਤਸਵੀਰ ਜਿਹੜੀ ਔਰਤ ਦੀ ਬਣਾ ਕੇ ਤੇ ਉਹਦੇ 'ਤੇ ਕੁਝ ਲਿਖ ਕੇ ਜਿਹੜਾ ਉਹਨੇ ਭੇਜਿਆ ਸੀ। ਇਹ ਵੀ ਮੰਨਿਆ ਜਾਂਦਾ ਵੀ ਇਹਦੇ ਕਲਾਇੰਟ ਜਿਹੜੇ ਸੀਗੇ, ਇਸ ਜੈਫਰੀ ਐਪਸਟੀਨ ਦੇ ਜਿਹੜੇ ਗਾਹਕ ਸੀਗੇ, ਜਿਨ੍ਹਾਂ ਨੂੰ ਕੁੜੀਆਂ ਦੇ ਨਾਲ ਇਹ ਇਨਵੋਲਵ ਕਰਦਾ ਸੀ, ਉਹ ਬਹੁਤ ਵੱਡੇ ਬੰਦੇ ਸੀ ਔਰ ਉਹਨਾਂ ਬੰਦਿਆਂ ਦੇ ਵਿੱਚ ਵੱਡੇ ਨਾਂ ਸ਼ਾਮਲ ਸੀ। ਤੇ ਮੰਨਿਆ ਇਹ ਜਾਂਦਾ ਸੀ ਕਿ ਇੱਕ ਕਲਾਇੰਟ ਲਿਸਟ ਆ, ਉਹਨਾਂ ਸਾਰੇ ਗਾਹਕਾਂ ਦੀ ਇੱਕ ਲਿਸਟ ਆ, ਉਹ ਲਿਸਟ ਜਾਰੀ ਹੋਣੀ ਚਾਹੀਦੀ ਆ। ਤੇ ਜਿਹੜਾ ਇਹਦਾ ਬਰਥਡੇ ਸੀਗਾ, ਜਿਹੜਾ ਬਰਥਡੇ ਦੇ ਉੱਤੇ ਉਹ ਸਾਰੇ ਨਾਂ ਸਾਹਮਣੇ ਸੀਗੇ। ਉਹ ਬਰਥਡੇ ਬੁੱਕ ਦੇ ਬਾਰੇ ਵੀ ਚਰਚਾ ਸੀ ਵੀ ਉਹ ਬੁੱਕ ਸਾਹਮਣੇ ਆਉਣੀ ਚਾਹੀਦੀ ਹੈ। ਲਗਾਤਾਰ ਪਿਛਲੇ ਸਮੇਂ ਦੇ ਵਿੱਚ ਇਹ ਦਸਤਾਵੇਜ਼ ਸਾਹਮਣੇ ਆਉਂਦੇ ਰਹੇ ਆ, ਪਰ ਕਿਹਾ ਇਹ ਜਾਂਦਾ ਸੀ ਵੀ ਇਹ ਪਹਿਲਾਂ ਹੀ ਪਬਲਿਕ ਸੀਗੇ। ਹੁਣ ਬਰਥਡੇ ਬੁੱਕ ਸਾਹਮਣੇ ਆ ਗਈ ਆ ਤੇ ਨਿਕਲਿਆ ਉਹਦੇ ਵਿੱਚੋਂ ਵੀ ਬਹੁਤ ਕੁਝ ਹਜੇ ਤੱਕ ਨਹੀਂ ਆ ਵੀ ਜਾਂ ਉਹਦੇ ਵਿੱਚ ਕੋਈ ਏਡੀ ਗੱਲਬਾਤ ਸਾਹਮਣੇ ਨਹੀਂ ਹੈ। ਜਿਹੜੀ ਬਰਥਡੇ ਬੁੱਕ ਆ, ਜਿਹਦੇ ਵਿੱਚ ਕਈ ਜਿਹੜੇ ਉਸ ਤਰ੍ਹਾਂ ਦੇ ਮੈਸੇਜਸ ਨੇ, ਕਈ ਕਹਾਣੀਆਂ ਨੇ ਉਸ ਤਰ੍ਹਾਂ ਦੀਆਂ, ਇੱਕ ਫਾਈਲ, ਇੱਕ ਜਿਹੜੀ ਉਹਦਾ ਪੇਜ ਆ, ਉਹ ਜਿਹੜਾ ਇਹ ਜਾਰੀ ਕੀਤੇ ਗਏ ਦਸਤਾਵੇਜ਼, ਉਹਨਾਂ ਦੇ ਵਿੱਚੋਂ ਇੱਕ ਦੇ ਉੱਤੇ ਇੱਕ ਬਹੁਤ ਵੱਡਾ ਚੈੱਕ ਸਾਈਨ ਕੀਤਾ ਹੈ ਜਿਹਦੇ ਤੇ ਡੀ ਜੇ ਟਰੰਪ ਲਿਖਿਆ ਹੈ ਤੇ ਨਾਲ ਉਹਦੇ ਡੀ ਜੇ ਟਰੰਪ ਦੇ ਇੱਕ ਨੋਟ ਲਿਖਿਆ ਆ ਜਿਹਦੇ ਤੇ ਲਿਖਿਆ ਹੈ ਕਿ ਇਹ ਕੁਛ ਵੇਚਿਆ ਆ ਡੀ ਜੇ ਟਰੰਪ ਨੂੰ, ਯਾਨੀ ਕਿ ਡੋਨਲਡ ਟਰੰਪ ਨੂੰ ਬਾਈ ਹਜ਼ਾਰ ਪੰਜ ਸੌ ਡਾਲਰ ਦਾ। ਉਹ ਬਾਈ ਹਜ਼ਾਰ ਪੰਜ ਸੌ ਡਾਲਰ ਦਾ ਕੀ ਆ, ਉਹਦੇ ਵਿੱਚ ਕੁਛ ਵੇਚਿਆ ਜਾਂ ਨਹੀਂ ਵੇਚਿਆ ਬਾਅਦ ਦੀ ਗੱਲ ਆ, ਪਰ ਉਹਦਾ ਰਾਸ਼ਟਰਪਤੀ ਟਰੰਪ ਦੇ ਨਾਲ ਸੰਬੰਧ ਜ਼ਰੂਰ ਦਿਸਦੇ ਆ। ਰਾਸ਼ਟਰਪਤੀ ਟਰੰਪ ਪਹਿਲਾਂ ਹੀ ਕਹਿ ਚੁੱਕੇ ਵੀ ਹਾਂਜੀ ਸੰਬੰਧ ਸੀਗੇ, ਪਰ ਕਿਸੇ ਗਲਤ ਕੰਮ ਦੇ ਵਿੱਚ ਅਸੀਂ ਇਨਵੋਲਵ ਨਹੀਂ ਸੀਗੇ ਇਹਨਾਂ ਦੇ ਨਾਲ। ਡੈਮੋਕ੍ਰੈਟ ਲਗਾਤਾਰ ਮੰਗ ਕਰਦੇ ਆ ਰਹੇ ਆ ਕਿ ਬਹੁਤ ਕੁਝ ਐਸਾ ਆ ਜਿਹੜਾ ਸਾਹਮਣੇ ਆਉਣਾ ਚਾਹੁੰਦਾ ਆ, ਤੇ ਦੂਜਾ ਰਿਪਬਲਿਕਨ ਇਹ ਕਹਿੰਦੇ ਆ ਵੀ ਇਹ ਸਿਰਫ ਤੇ ਸਿਰਫ ਜਿਹੜੇ ਜਾਂ ਟਰੰਪ ਦੇ ਜਿਹੜੇ ਸਾਥੀ ਆ ਉਹ ਕਹਿ ਰਹੇ ਆ ਕਿ ਮੁੱਦਿਆਂ ਤੋਂ ਧਿਆਨ ਭਟਕਾਉਣ ਲਈ ਇਹ ਮਾਮਲਾ ਸਾਹਮਣੇ ਲਿਆਂਦਾ ਜਾ ਰਿਹਾ। ਦਸ ਅਗਸਤ ਵੀਹ ਸੌ ਉੱਨੀ ਨੂੰ ਉਹ ਬੰਦਾ ਜੇਲ੍ਹ ਦੇ ਵਿੱਚ ਆਤਮ ਹੱਤਿਆ ਕਰ ਗਿਆ। ਵੀ ਡੋਨਲਡ ਟਰੰਪ ਤਾਂ ਹੁਣ ਆਏ ਆ, ਉਹ ਤੋਂ ਪਹਿਲਾਂ ਜੋ ਬਾਈਡਨ ਵੀ ਰਹੇ ਆ, ਇਹਨਾਂ ਨੇ ਉਹ ਮਾਮਲਾ ਕਿਉਂ ਨਹੀਂ ਕੀਤਾ? ਜੇ ਉਹ ਫਾਈਲਾਂ ਦਬੀਆਂ ਸੀ ਜਾਂ ਉਹਨਾਂ ਦੇ ਵਿੱਚ ਕੁਝ ਗੁਪਤ ਜਾਣਕਾਰੀ ਸੀਗੀ ਤਾਂ ਕੀ ਡੈਮੋਕ੍ਰੈਟ ਜਦੋਂ ਇਹਨਾਂ ਦੀ ਟਰਨ ਸੀਗੀ ਉਸ ਵੇਲੇ ਨਹੀਂ ਸੀ ਲਿਆ ਸਕਦੇ? ਵੀ ਇਹ ਮਾਮਲਾ ਸਿਰਫ ਤੇ ਸਿਰਫ ਰੌਲਾ ਰੱਪਾ ਆ, ਇਹੋ ਜਿਹਾ ਹੈ ਕੁਝ ਨਹੀਂ। ਹੁਣ ਇਸ ਜੈਫਰੀ ਐਪਸਟੀਨ ਦੇ ਮਾਮਲੇ ਦੇ ਨਾਲ ਲਗਾਤਾਰ ਪਿਛਲੇ ਸਮੇਂ ਦੇ ਵਿੱਚ ਚਰਚਾ ਇਹ ਵੀ ਚੱਲ ਔਰ ਨੁਕਸਾਨ ਬਹੁਤ ਹੋਇਆ। ਇਹ ਮਾਮਲੇ ਦੇ ਨਾਲ ਰਾਸ਼ਟਰਪਤੀ ਟਰੰਪ ਨੂੰ ਟਾਰਗੇਟ ਬਹੁਤ ਕੀਤਾ ਜਾ ਰਿਹਾ, ਔਰ ਜਿਹੜੀ ਫੇਰ ਗੱਲ ਆ ਵੀ ਹਜੇ ਤੱਕ ਉਹ ਚੋਂ ਨਿਕਲਿਆ ਕੁਝ ਨਹੀਂ, ਅਭੀ ਅਜੇ ਤੱਕ ਉਹਦੇ ਵਿੱਚੋਂ ਕੋਈ ਐਡੀ ਵੱਡੀ, ਕਿਉਂਕਿ ਉਹਦਾ ਫੈਸਲਾ ਹੋ ਚੁੱਕਿਆ, ਉਸ ਅਦਾਲਤ ਨੇ ਕਹਿ ਦਿੱਤਾ ਵੀ ਇਹ ਬੰਦੇ ਨੇ ਆਤਮ ਹੱਤਿਆ ਕੀਤੀ, ਅੰਦਰ ਆ ਇਹਦੇ ਦੋਸ਼ ਸੀਗੇ, ਉਹ ਦੋਸ਼ ਸਿੱਧ ਹੋ ਗਏ। ਹੁਣ ਉਹਦੇ ਤੋਂ ਬਾਅਦ ਕੀ ਰੌਲਾ ਆ? ਕਨਸਪੀਰੇਸੀ ਵੀ ਉਹ ਜਿਹੜੀ ਜਦੋਂ ਉਹਨੇ ਆਤਮ ਹੱਤਿਆ ਕੀਤੀ ਉਸ ਵੇਲੇ ਜਿਹੜੀ ਉਹ ਸਿਕਿਉਰਿਟੀ ਕੈਮਰੇ ਦੀ ਫੁਟੇਜ ਕਿੱਥੇ ਆ ਜੀ? ਉਹ ਫੁਟੇਜ ਹੈ ਨਹੀਂ। ਸੋ ਉਹ ਸਾਰੀਆਂ ਗੱਲਾਂ ਜਿਹੜੀਆਂ ਦੁਬਾਰਾ ਸਾਹਮਣੇ ਆ ਰਹੀਆਂ, ਪਰ ਹੁਣ ਇੱਕ ਵਾਰ ਫੇਰ ਇਹ ਮਾਮਲਾ ਚਰਚਾ ਦੇ ਵਿੱਚ ਹੈ ਤੇ ਬਹੁਤ ਵੱਡੇ ਪੱਧਰ ਤੇ ਉੱਤੇ ਜਿਹੜੇ ਜੈਫਰੀ ਐਪਸਟੀਨ ਦਸਤਾਵੇਜ਼ ਆ ਉਹ ਜਾਰੀ ਕੀਤੇ ਗਏ ਆ। ਅਗਲੀ ਗੱਲਬਾਤ ਫੈਡਰਲ ਇਮੀਗ੍ਰੇਸ਼ਨ ਐਨਫੋਰਸਮੈਂਟ ਬਾਰੇ ਹੈ। ਜਦੋਂ ਦੇ ਰਾਸ਼ਟਰਪਤੀ ਟਰੰਪ ਆਏ, ਉਹਨਾਂ ਨੇ ਇਮੀਗ੍ਰੇਸ਼ਨ ਦੇ ਉੱਤੇ ਸਖਤੀ ਕੀਤੀ ਆ, ਇਮੀਗ੍ਰੇਸ਼ਨ ਦੇ ਉੱਤੇ ਸਖਤੀ ਕੀਤੀ ਹੈ ਤੇ ਕ੍ਰਾਈਮ ਦੇ ਉੱਤੇ ਵੀ ਇਹ ਸਖਤੀ ਕਰ ਰਹੇ ਆ, ਜਿਹਦਾ ਸਿੱਧਾ ਸਬੂਤ ਪਿਛਲੇ ਦਿਨਾਂ ਦੇ ਵਿੱਚ ਵਾਸ਼ਿੰਗਟਨ ਡੀਸੀ ਦੇ ਵਿੱਚ ਲੋਕਲ ਪੁਲਿਸ ਦੇ ਉੱਤੇ ਜਿਹੜੀ ਫੌਜ ਲਾ ਦਿੱਤੀ ਇਹਨਾਂ ਨੇ, ਨੈਸ਼ਨਲ ਗਾਰਡ ਟਰੂਪਸ ਉੱਥੇ ਲਾ ਦਿੱਤੇ ਵੀ ਇਹਨਾਂ ਕੋਲੋਂ ਕੰਟਰੋਲ ਨਹੀਂ ਹੁੰਦੀ, ਇਸ ਕਰਕੇ ਅਸੀਂ ਇਹਨਾਂ ਨੂੰ ਇੱਥੇ ਕਰ ਰਹੇ ਹਾਂ। ਉਸ ਮਾਮਲੇ ਦੇ ਵਿੱਚ ਹੁਣ ਅਗਲਾ ਸਟੈਪ ਜਿਹੜਾ ਹੋਇਆ, ਫਿਰ ਉਹਨਾਂ ਨੇ ਕਿਹਾ ਸੀ ਵੀ ਅਸੀਂ ਬਾਕੀ ਥਾਵਾਂ ਦੇ ਉੱਤੇ ਵੀ ਨੈਸ਼ਨਲ ਗਾਰਡ ਲਾ ਸਕਦੇ ਹਾਂ।
ਵਾਸ਼ਿੰਗਟਨ ਡੀਸੀ ਕੋਈ ਸਟੇਟ ਨਹੀਂ ਆ, ਉਹ ਤਾਂ ਸਿੱਧਾ ਉੱਥੇ ਰਾਜਧਾਨੀ ਆ ਤੇ ਫੈਡਰਲ ਸਰਕਾਰ ਦੇ ਅੰਡਰ ਆਉਂਦਾ, ਉੱਥੇ ਲਾਏ ਜਾ ਸਕਦੇ ਸੀ। ਪਰ ਹੁਣ ਇਹਨਾਂ ਨੇ ਕਿਹਾ ਸੀ ਵੀ ਅਸੀਂ ਸ਼ਿਕਾਗੋ ਦੇ ਵਿੱਚ ਲਾਵਾਂਗੇ। ਆਪਾਂ ਦੋ ਕੁ ਦਿਨ ਪਹਿਲਾਂ ਤੁਹਾਡੇ ਨਾਲ ਖਬਰ ਵੀ ਸਾਂਝੀ ਕੀਤੀ ਸੀ। ਹੁਣ ਉਸ ਮਾਮਲੇ ਦੇ ਵਿੱਚ ਇਹਨਾਂ ਨੇ ਕੀ ਕੀਤਾ ਕਿ ਸ਼ਿਕਾਗੋ ਦੇ ਵਿੱਚ, ਇਲੀਨੋਇਸ ਦਾ ਸ਼ਹਿਰ ਸ਼ਿਕਾਗੋ, ਜਿਹਨੂੰ ਇਹ ਬਹੁਤ ਬਦਨਾਮ ਸ਼ਹਿਰ ਕਹਿ ਚੁੱਕਿਆ ਰਾਸ਼ਟਰਪਤੀ ਟਰੰਪ, ਉੱਥੇ ਜਿਹੜਾ ਡਿਪਾਰਟਮੈਂਟ ਆਫ ਹੋਮਲੈਂਡ ਸਿਕਿਉਰਿਟੀ ਆ, ਡੀਐਚਐਸ ਆ, ਉਹਨੇ ਜਿਹੜਾ ਇੱਕ ਸਪੈਸ਼ਲ ਆਪਰੇਸ਼ਨ ਲਾਂਚ ਕਰ ਦਿੱਤਾ ਆ। ਇਸ ਆਪਰੇਸ਼ਨ ਦੇ ਤਹਿਤ ਇਮੀਗ੍ਰੇਸ਼ਨ ਐਂਡ ਕਸਟਮ ਐਨਫੋਰਸਮੈਂਟ, ਜਿਹਨੂੰ ਆਈਸ ਕਹਿੰਦੇ ਆ, ਉਹ ਖਾਸ ਤੌਰ ਦੇ ਉੱਤੇ ਜਿਹੜੇ ਅਨਡਾਕੂਮੈਂਟਡ ਇਮੀਗ੍ਰੈਂਟ ਆ ਉਹਨਾਂ ਨੂੰ ਟਾਰਗੇਟ ਕਰ ਰਹੇ ਆ, ਜਿਨ੍ਹਾਂ ਨੂੰ ਜਿਹੜੇ ਕਹਿ ਲਓ ਕਿ ਸੈਲਫ ਡਿਕਲੇਅਰਡ ਸੈਂਕਚੁਰੀ ਸਿਟੀ ਆ। ਸੈਂਕਚੁਰੀ ਸਿਟੀਜ਼ ਉਹ ਨੇ ਅਮਰੀਕਾ ਦੇ ਵਿੱਚ ਜਿਹੜੇ ਇਮੀਗ੍ਰੈਂਟਸ ਦੇ ਹੱਕ 'ਚ ਨੇ, ਵੀ ਜਦੋਂ ਪੁਲਿਸ ਉਹਨਾਂ ਨੂੰ ਫੜਨ ਆਉਂਦੀ ਉਹ ਬਚਾਉਂਦੇ ਆ ਵੀ ਅਸੀਂ ਇਹਨਾਂ ਨੂੰ ਫੜਨ ਨਹੀਂ ਦੇਣਾ, ਜਿਹੜੇ ਬਹੁਤੇ ਡੈਮੋਕਰੈਟਸ ਨੇ ਇਹਦੇ ਵਿੱਚ। ਡਿਪਾਰਟਮੈਂਟ ਆਫ ਹੋਮਲੈਂਡ ਸਿਕਿਉਰਿਟੀ ਨੇ ਜਿਹੜਾ ਇਸ ਆਪਰੇਸ਼ਨ ਦਾ ਨਾਂ ਕੈਥਰੀਨ ਅਬਰਾਹਮ, ਵੀਹ ਸਾਲ ਦੀ ਔਰਤ ਇਲੀਨੋਇਸ ਦੇ ਵਿੱਚ ਜਿਹੜੀ ਕਾਰ ਕ੍ਰੈਸ਼ ਦੇ ਵਿੱਚ ਮਾਰੀ ਗਈ ਸੀ, ਔਰ ਜਿਹੜੇ ਬੰਦੇ ਨੇ ਇਹਨੂੰ ਮਾਰਿਆ ਸੀ, ਜਿਹੜਾ ਡਰਾਈਵਰ ਸੀ, ਉਹ ਇਮੀਗ੍ਰੈਂਟ ਸੀਗਾ ਤੇ ਉਹਨੇ ਸ਼ਰਾਬ ਪੀਤੀ ਸੀ, ਉਸ ਦੇ ਨਾਂ ਦੇ ਉੱਤੇ ਇਸ ਆਪਰੇਸ਼ਨ ਦਾ ਨਾਂ ਰੱਖਿਆ ਗਿਆ। ਜਿਹੜੀਆਂ ਅਰਲੀ ਰਿਪੋਰਟਸ ਇਸ ਵੇਲੇ ਆ ਰਹੀਆਂ ਵੀ ਘੱਟੋ ਘੱਟ ਪੰਜ ਲੋਕਾਂ ਨੂੰ ਗ੍ਰਿਫਤਾਰ ਕੀਤਾ ਗਿਆ, ਜਿਨ੍ਹਾਂ ਦੇ ਵਿੱਚ ਇੱਕ ਬਹੁਤ ਮਸ਼ਹੂਰ ਉੱਥੋਂ ਦਾ ਫਲਾਵਰ ਵੈਂਡਰ ਦੱਸਿਆ ਜਾ ਰਿਹਾ ਹੈ। ਜਿਹੜੀ ਆਈਸ ਹੈਗੀ ਆ ਉਹ ਜ਼ਿਆਦਾ ਸਟਰੀਟ ਲੈਵਲ ਤੇ ਪਬਲਿਕ ਅਰੈਸਟ ਕਰ ਰਹੀ ਹੈ। ਪਹਿਲਾਂ ਲੋਕਾਂ ਨੂੰ ਇਦਾਂ ਸਟਰੀਟ ਦੇ ਵਿੱਚੋਂ ਜਾਂ ਪਬਲਿਕ ਪਲੇਸਿਸ ਦੇ ਵਿੱਚੋਂ ਅਰੈਸਟ ਨਹੀਂ ਸੀ ਕੀਤਾ ਜਾਂਦਾ। ਸਪੋਰਟਰ ਇਹ ਕਹਿੰਦੇ ਆ ਕਿ ਅਸੀਂ ਕ੍ਰਿਮੀਨਲ ਨੂੰ ਇੱਥੋਂ ਹਟਾਉਣਾ ਚਾਹੁੰਦੇ ਆ। ਆਲੋਚਕ ਇਹ ਕਹਿੰਦੇ ਆ, ਦੂਜੇ ਪਾਸੇ ਉਹ ਦਲੀਲ ਇਹ ਦੇ ਰਹੇ ਆ ਕਿ ਜਿਹੜੇ ਕ੍ਰਿਮੀਨਲ ਆ ਉਹ ਤਾਂ ਤੁਸੀਂ ਕੀ ਹਟਾਉਣੇ, ਲੋਕਾਂ ਦੇ ਵਿੱਚ ਡਰ ਇਹਦੇ ਨਾਲ ਬਹੁਤ ਜ਼ਿਆਦਾ ਪੈਦਾ ਹੋ ਰਿਹਾ ਆ। Operation military blitz, Midway blitz ਇਹਦਾ ਨਾਂ ਰੱਖਿਆ ਗਿਆ ਆ, ਜਿਹੜਾ ਸਿੱਧਾ ਸਿੱਧਾ ਅਨਡਾਕੂਮੈਂਟਡ ਲੋਕਾਂ ਦੇ ਉੱਤੇ ਇਸ ਵੇਲੇ ਟਾਰਗੇਟ ਆ ਤੇ ਇਹਦੇ ਮਾਮਲੇ ਦੇ ਵਿੱਚ ਇਹ ਕੁਛ ਨਾ ਕੁਛ ਕਰਨ ਦੀ ਕੋਸ਼ਿਸ਼ ਕਰ ਰਹੇ ਆ। ਹੁਣ ਦੱਸਦੇ ਇਹ ਆ ਕਿ ਜਿਹੜੇ ਇਮੀਗ੍ਰੈਂਟਸ ਆ, ਹੁਣ ਅੰਕੜੇ ਇਹ ਕਹਿੰਦੇ ਆ, ਸਰਕਾਰੀ ਅੰਕੜੇ, ਕਿ ਜਿਹੜੇ ਇਹ ਇਮੀਗ੍ਰੈਂਟ ਨੇ ਬਾਹਰੋਂ ਆਏ ਜਾਂ ਕੱਚੇ ਨੇ, ਇਹ ਕ੍ਰਾਈਮ ਘੱਟ ਕਰਦੇ ਆ, ਜਿਹੜੇ ਅਮਰੀਕਾ ਦੇ ਜਿਹੜੇ ਬੌਰਨ ਨੇ ਉਹ ਕ੍ਰਾਈਮ ਜ਼ਿਆਦਾ ਕਰਦੇ ਆ। ਸੋ ਇਹ ਹੁਣ ਪਤਾ ਨਹੀਂ, ਪਰ ਇਹ ਕਹਿੰਦੇ ਕਿ ਬਾਹਰੋਂ ਆਏ ਜ਼ਿਆਦਾ ਕਰਦੇ ਆ। ਤੇ ਇਹ ਸਾਰੇ ਮਾਮਲੇ ਦੇ ਵਿੱਚ ਜਿਹੜਾ ਇਹਨਾਂ ਦਾ ਟਾਰਗੇਟ ਆ ਕਿ ਤਿੰਨ ਤਿੰਨ ਹਜ਼ਾਰ ਬੰਦਾ ਹੀ ਰੋਜ਼ ਗ੍ਰਿਫਤਾਰ ਕਰਨਾ, ਤੇ ਡੀਐਚਐਸ ਨੇ ਸਾਫ਼ ਤੌਰ ਤੇ ਕਹਿ ਦਿੱਤਾ ਵੀ ਜੇ ਤੁਸੀਂ ਗੈਰ ਕਾਨੂੰਨੀ ਤਰੀਕੇ ਨਾਲ ਅਮਰੀਕਾ 'ਚ ਆਏ ਆ ਤੇ ਇੱਥੇ ਆ ਕੇ ਕੋਈ ਕ੍ਰਿਮੀਨਲ ਐਕਟੀਵਿਟੀ ਕਰ ਰਹੇ ਆ, ਅਸੀਂ ਤੁਹਾਨੂੰ ਗ੍ਰਿਫਤਾਰ ਵੀ ਕਰਾਂਗੇ, ਅਸੀਂ ਤੁਹਾਨੂੰ ਡਿਟੇਨ ਵੀ ਕਰਾਂਗੇ ਤੇ ਦੇਸ਼ ਦੇ ਵਿੱਚੋਂ ਬਾਹਰ ਵੀ ਕੱਢਾਂਗੇ। ਉਹਨਾਂ ਨੇ ਕਲੀਅਰ ਕੱਟ ਮੈਸੇਜ ਦੇ ਦਿੱਤਾ ਆ। ਜਿਹੜੇ ਇਮੀਗ੍ਰੈਂਟਸ ਦੇ ਲਈ ਗਰੁੱਪ ਕੰਮ ਕਰ ਰਹੇ ਆ, ਉਹ ਇਹਨਾਂ ਦਾ ਬਚਾਅ ਕਰ ਰਹੇ ਆ ਵੀ ਉਹਨਾਂ ਨੂੰ ਉਹਨਾਂ ਦੇ ਅਧਿਕਾਰ ਦੱਸ ਰਹੇ ਆ, ਉਹਨਾਂ ਨੂੰ ਪੇਪਰ ਵੰਡ ਰਹੇ ਆ ਜਿਨ੍ਹਾਂ ਦੇ ਉੱਤੇ ਉਹਨਾਂ ਦੇ ਅਧਿਕਾਰ ਰੱਖੇ ਆ। ਇਸ ਮਾਮਲੇ ਦੇ ਵਿੱਚ ਇੱਕ ਵਾਰੀ ਸ਼ਿਕਾਗੋ ਇਸ ਵੇਲੇ ਫੇਰ ਚਰਚਾ ਦੇ ਵਿੱਚ ਆਇਆ ਹੋਇਆ।
ਅਗਲੀ ਗੱਲਬਾਤ ਈ ਜੀਨ ਕੈਰੋਲ ਬਾਰੇ। ਈ ਜੀਨ ਕੈਰੋਲ ਮਾਮਲੇ ਦੇ ਵਿੱਚ ਅਦਾਲਤ ਨੇ ਰਾਸ਼ਟਰਪਤੀ ਟਰੰਪ ਦੇ ਖਿਲਾਫ ਫੈਸਲਾ ਦਿੱਤਾ ਅੱਜ ਜਿਹੜਾ ਕੱਲ ਜਿਹੜਾ ਫੈਸਲਾ ਦਿੱਤਾ। ਮਾਮਲਾ ਕੀ ਸੀ? ਈ ਜੀਨ ਕੈਰੋਲ ਇੱਕ ਅਮਰੀਕਨ ਰਾਈਟਰ ਆ, ਅਮਰੀਕਨ ਪੱਤਰਕਾਰ ਆ ਤੇ ਬਹੁਤ ਲੰਬੇ ਸਮੇਂ ਤੋਂ ਕਮਿਊਨਿਸਟ ਆ। ਇਹ ਐਲ ਮੈਗਜ਼ੀਨ ਦੇ ਵਿੱਚ ਇੱਕ ਕਾਲਮ ਆਪਣਾ ਇਹਦਾ ਪੱਕਾ ਛਪਦਾ ਆ। ਐਲੀਗੇਸ਼ਨ ਕੀ ਹੈ ਇਹਦੇ? ਇਹਦੇ ਐਲੀਗੇਸ਼ਨ ਇਹ ਸੀ ਕਿ ਵੀਹ ਸੌ ਉੱਨੀ ਦੇ ਵਿੱਚ ਇਹਨੇ ਪਬਲਿਕਲੀ, ਮਤਲਬ ਜਨਤਕ ਤੌਰ ਦੇ ਉੱਤੇ ਰਾਸ਼ਟਰਪਤੀ ਟਰੰਪ ਦੇ ਉੱਤੇ ਦੋਸ਼ ਲਾਏ ਸੀ, ਅਕਿਊਜ਼ ਕੀਤਾ ਸੀ ਕਿ ਇਹਨੇ ਇਹ ਜਾਣੀ ਕਿ ਟਰੰਪ ਨੇ ਇੱਕ ਡਿਪਾਰਟਮੈਂਟਲ ਸਟੋਰ ਦੇ ਵਿੱਚ ਇਹਨੂੰ ਅਸੌਲਟ ਕੀਤਾ। ਇਹ ਉਹਦੇ ਡਰੈਸਿੰਗ ਰੂਮ ਦੇ ਵਿੱਚ ਜਿੱਥੇ ਜਾ ਕੇ ਬੰਦਾ ਕੱਪੜੇ ਲਾਹ ਪਾ ਕੇ ਦੇਖਦਾ ਵੀ ਇਹਨੂੰ ਟਰਾਈ ਕਰਕੇ ਵੀ ਕਿਹੜਾ ਉਹਦੇ ਆਉਂਦਾ, ਕਿਹੜਾ ਨਹੀਂ ਆਉਂਦਾ। ਇਹ ਗੱਲ ਉੱਨੀ ਸੌ ਨੱਬੇਵਿਆਂ ਦੀ ਆ, ਬਾਨਵੇਂ ਪਚਾਨਵੇਂ ਦੇ ਨੇੜੇ ਤੇੜੇ ਦੀ ਗੱਲ ਆ। ਵੀਹ ਸੌ ਉੱਨੀ ਦੇ ਵਿੱਚ ਈ ਜੀਨ ਕੈਰੋਲ ਜਿਹੜੀ ਇੱਕ ਰਾਈਟਰ ਸੀ, ਉਹਨੇ ਟਰੰਪ ਦੇ ਉੱਤੇ ਸਿੱਧਾ ਸਿੱਧਾ ਦੋਸ਼ ਲਾਇਆ ਸੀ। ਟਰੰਪ ਨੇ ਕਿਹਾ ਵੀ ਮੈਂ ਜਾਣਦਾ ਹਾਂ ਈ ਜੀਨ ਕੈਰੋਲ ਨੂੰ, ਪਰ ਮਤਲਬ ਉਹਦੀ ਇੱਕ ਤਰ੍ਹਾਂ ਪਬਲਿਕਲੀ ਬੇਇੱਜ਼ਤੀ ਵੀ ਕੀਤੀ ਤੇ ਨਾਲ ਉਹ ਕਹਿੰਦੇ ਵੀ ਮੈਨੂੰ ਨਹੀਂ ਪਤਾ ਇਹ ਕਿਉਂ ਕਰ ਰਹੀ। ਇਹਨਾਂ ਨੇ ਸਾਫ਼ ਤੌਰ ਤੇ ਕਿਹਾ ਵੀ ਇਹਨੂੰ ਪੈਸਾ ਚਾਹੀਦਾ ਜਾਂ ਇਹ ਮੇਰੇ ਨਾਂ ਨਾਲ ਆਪਣਾ ਨਾਂ ਜੋੜ ਕੇ ਪਬਲਿਸਿਟੀ ਚਾਹੁੰਦੀ ਆ, ਫੇਮ ਚਾਹੁੰਦੀ ਆ, ਇਸ ਕਰਕੇ ਕਰ ਰਹੀ ਆ। ਈ ਜੀਨ ਕੈਰੋਲ ਨੇ ਕੀ ਕੀਤਾ? ਰਾਸ਼ਟਰਪਤੀ ਟਰੰਪ ਤੇ ਕੇਸ ਕਰਤਾ, ਸੂ ਕਰਤਾ, ਦੋ ਵਾਰੀ ਕੀਤਾ ਡੈਫਾਮੇਸ਼ਨ ਦਾ ਕੇਸ ਵੀ ਇਹ ਮੈਨੂੰ ਝੂਠੀ ਕਹਿ ਰਿਹਾ ਜਾਂ ਮੇਰੇ ਉੱਤੇ ਦੋਸ਼ ਲਾ ਰਿਹਾ, ਮੈਨੂੰ ਡੀਫੇਮ ਕਰ ਰਿਹਾ। ਤੇ ਜਿਹੜਾ ਸਿਵਲ ਕੇਸ ਆ ਉਹ ਵੀ ਕਰ ਦਿੱਤਾ, ਜਿਹਦੇ ਵਿੱਚ ਉਹਨੇ ਸੈਕਸੁਅਲ ਅਬਿਊਜ਼ ਦਾ ਕੇਸ ਵੀ ਕੀਤਾ ਕਿ ਮੇਰੇ ਨਾਲ ਜਿਨਸੀ ਸ਼ੋਸ਼ਣ ਵੀ ਇਹਨੇ ਕੀਤਾ ਆ। ਜਿਹਦੇ ਤੋਂ ਬਾਅਦ ਜਿਊਰੀ ਕਹਿੰਦੀ ਹਾਂਜੀ ਠੀਕ ਆ, ਇਹ ਗੱਲ ਇਹ ਸਹੀ ਆ, ਤੁਹਾਡੀ ਗੱਲ ਇਦਾਂ ਹੋਇਆ ਆ। ਨਤੀਜਾ ਕੀ ਨਿਕਲਿਆ? ਟਰੰਪ ਨੂੰ ਉਹਨਾਂ ਨੇ ਹੁਕਮ ਦਿੱਤਾ ਕਿ ਪੰਜਾਹ ਲੱਖ ਡਾਲਰ ਹੁਣ ਦੇ ਦੇ, ਇਹ ਵੀਹ ਸੌ ਤੇਈ ਦੀ ਗੱਲ ਆ, ਤੇ ਸੈਕਸੁਅਲ ਅਬਿਊਜ਼ ਤੇ ਡਿਫਾਮੇਸ਼ਨ ਦੇ ਲਈ ਤੇ ਤਿਰਾਸੀ ਪੁਆਇੰਟ ਤਿੰਨ ਮਿਲੀਅਨ ਡਾਲਰ ਤੂੰ ਚੌਵੀ ਦੇ ਵਿੱਚ ਦੇਣਾ। ਇੱਕ ਦੂਜਾ ਜਿਹੜਾ ਡਿਫਾਮੇਸ਼ਨ ਦਾ ਟਰਾਇਲ ਸੀ, ਮਾਨਹਾਨੀ ਦਾ ਮੁਕੱਦਮਾ ਸੀ ਉਸ ਮਾਮਲੇ ਦੇ ਵਿੱਚ। ਹੁਣ ਇਹ ਮਾਮਲਾ ਉੱਥੇ ਤੱਕ ਸੀਗਾ। ਹੁਣ ਰਾਸ਼ਟਰਪਤੀ ਟਰੰਪ ਨੇ ਉਹਦੇ ਲਈ ਅਪੀਲ ਕੀਤੀ ਸੀ ਵੀ ਨਹੀਂ, ਇਹ ਮੇਰਾ ਦੇਣਾ ਨਹੀਂ ਬਣਦਾ ਤਿਰਾਸੀ ਪੁਆਇੰਟ ਤਿੰਨ ਮਿਲੀਅਨ ਡਾਲਰ। ਉਸ ਮਾਮਲੇ ਦੇ ਵਿੱਚ Federal Appeal Court Second Circuit ਨੇ ਹੁਣ ਜਿਊਰੀ ਨੇ ਇਹ ਕਿਹਾ ਕਿ ਤਿਰਾਸੀ ਪੁਆਇੰਟ ਤਿੰਨ ਮਿਲੀਅਨ ਡੈਫਾਮੇਸ਼ਨ ਦਾ ਜਿਹੜਾ ਡੋਨਲਡ ਟਰੰਪ ਦੇ ਖਿਲਾਫ ਸੀਗਾ ਉਹ ਤੁਹਾਨੂੰ ਦੇਣਾ ਪਊਗਾ। ਜੱਜਸ ਨੇ ਇਹ ਕਿਹਾ ਆ ਕਿ ਜਿਹੜਾ ਡੈਮੇਜ ਕੀਤਾ, ਡੈਮੇਜ ਦਾ ਮਤਲਬ ਉਹਦਾ ਅਕਸ ਖਰਾਬ ਕੀਤਾ, ਉਹਨੂੰ ਝੂਠੀ ਤੇ ਉਹ ਸਾਰਾ ਕੁਝ ਕਹਿ ਕੇ ਵੀ ਉਹ ਫੇਅਰ ਆ ਤੇ ਰੀਜ਼ਨੇਬਲ ਆ, ਤੇ ਉਹ ਬੜੀ ਸਟਰੋਂਗ ਐਵੀਡੈਂਸ ਆ ਕਿ ਟਰੰਪ ਨੇ ਜਿਸ ਤਰੀਕੇ ਦੇ ਨਾਲ ਉਹਦੀ ਮਤਲਬ ਉਹਦੇ ਲਈ ਇਹ ਸਾਰਾ ਕੁਝ ਕੀਤਾ ਹੈ। ਟਰੰਪ ਦੀ ਦਲੀਲ ਇਹ ਆ ਕਿ ਜਿਹੜੀ ਪ੍ਰੈਜ਼ੀਡੈਂਸ਼ੀਅਲ ਇਮਿਊਨਿਟੀ ਹੈ, ਇੱਕ ਰਾਸ਼ਟਰਪਤੀ ਆ ਇਮਿਊਨ ਹੁੰਦਾ, ਰਾਸ਼ਟਰਪਤੀ ਦੇ ਉੱਤੇ ਸਾਰੇ ਦੋਸ਼ ਕੰਮ ਨਹੀਂ ਕਰਦੇ, ਉਹਨੂੰ ਉਹਨੂੰ ਉਸ ਇਮਿਊਨਿਟੀ ਦੇ ਨਾਲ ਬਚਾਅ ਹੁੰਦਾ ਵੀ ਉਹ ਮੈਨੂੰ ਮੇਰਾ ਪ੍ਰੋਟੈਕਸ਼ਨ ਚਾਹੀਦੀ ਆ ਉਸ ਉਸ ਤਰੀਕੇ ਦੇ ਨਾਲ। ਉਹਨੂੰ ਕੋਰਟ ਨੇ ਰਿਜੈਕਟ ਕਰਤਾ ਕਿ ਨਹੀਂ, ਤੁਹਾਡੀ ਪ੍ਰੋਟੈਕਸ਼ਨ ਉਹਦੇ ਨਾਲ ਨਹੀਂ ਬਣਦੀ। ਹੁਣ ਜਿਹੜਾ ਬਹੁਤਾ ਪੈਸਾ ਆ, ਇਹ ਡੈਮੇਜ ਆ ਲਗਭਗ ਪੈਂਹਠ ਮਿਲੀਅਨ, ਕਿਉਂਕਿ ਕੋਰਟ ਨੂੰ ਇਹ ਲੱਗਿਆ ਕਿ ਜਿਹੜਾ ਇਹ ਕੰਡਕਟ ਸੀਗਾ ਇਹ ਠੀਕ ਨਹੀਂ ਸੀ। ਸੋ ਟਰਾਇਲ ਜਿਹੜਾ ਡਿਸਾਈਡ ਕਰੂਗਾ ਕਿ ਟਰੰਪ ਨੇ ਕਿੰਨਾ ਪੇ ਕਰਨਾ ਪੈਣਾ।
ਤੇ ਕਿੰਨੇ ਦੇ ਲਈ ਇਹ ਲਾਇਬਲ ਆ। ਵੀਹ ਸੌ ਤੇਈ ਦੇ ਵਿੱਚ ਜਿਹੜੀ ਦੂਜੀ ਜਿਊਰੀ ਸੀ, ਉਹਨੇ ਕਿਹਾ ਸੀ ਕਿ ਜਿਹੜਾ ਡੈਫਾਮੇਸ਼ਨ, ਜਿੱਦਾਂ ਪਹਿਲਾਂ ਜ਼ਿਕਰ ਕੀਤਾ, ਈ ਜੀਨ ਕਰੋਲ ਨੂੰ ਪੰਜ ਮਿਲੀਅਨ ਡਾਲਰ ਜਿਹੜਾ ਕੀਤਾ ਗਿਆ ਸੀ। ਸੋ ਹੁਣ ਇੱਕ ਤਰੀਕੇ ਦੇ ਨਾਲ ਰਾਸ਼ਟਰਪਤੀ ਟਰੰਪ ਦੇ ਵਿਰੋਧ ਦੇ ਵਿੱਚ ਫਿਰ ਫੈਸਲਾ ਆਇਆ। ਬਾਟਮ ਲਾਈਨ ਇਹ ਆ ਕਿ ਜਿਹੜੀ ਰੂਲਿੰਗ ਆ, ਉਹ ਕਨਫਰਮ ਕਰ ਰਹੀ ਆ ਕਿ ਇਹ ਹੋਇਆ ਸੀ, ਇਹ ਨੁਕਸਾਨਦੇਹ ਸੀ ਤੇ ਇਹ ਜਿਹੜਾ ਆ ਜਿਹੜੀਆਂ ਇਹਦੇ ਨਾਲ ਭਾਵੇਂ ਉਹ ਰਾਸ਼ਟਰਪਤੀ ਹੋਵੇ, ਇਹਦੇ ਨਾਲ ਵੱਡੇ ਜੁਰਮਾਨੇ ਲੱਗ ਸਕਦੇ ਆ। ਅਗਲੀ ਗੱਲਬਾਤ ਵਾਈਲਡ ਫਾਇਰ ਬਾਰੇ। ਵਾਈਲਡ ਫਾਇਰ ਦੇ ਨਾਲ ਬਹੁਤ ਸਾਰੇ ਨੁਕਸਾਨ ਹੁੰਦੇ ਆ। ਹਵਾ ਦੀ ਗੁਣਵੱਤਾ ਖਰਾਬ ਹੁੰਦੀ ਆ, ਏਅਰ ਕੁਆਲਿਟੀ ਥੱਲੇ ਚਲੇ ਜਾਂਦੀ ਆ, ਲੋਕਾਂ ਨੂੰ ਇਵੈਕੂਏਟ ਕਰਨਾ ਪੈਂਦਾ, ਘਰਾਂ ਨੂੰ ਅੱਗ, ਬਿਲਡਿੰਗਸ, ਉਸ ਇਲਾਕੇ ਦਾ ਇੰਸ਼ੋਰੈਂਸ ਵੱਧਦਾ, ਬੜੇ ਵੱਡੇ ਨੁਕਸਾਨ ਹੁੰਦੇ ਆ, ਆਪਾਂ ਸਾਰੇ ਜਾਣਦੇ ਆ। ਖਾਸ ਤੌਰ ਦੇ ਉੱਤੇ ਜਿਹੜਾ ਤਾਪਮਾਨ ਦੇ ਵਿੱਚ ਵਾਧਾ ਹੋ ਜਾਂਦਾ ਆ। ਹੁਣ ਜਿਹੜੀ ਗਾਰਨਟ ਫਾਇਰ ਆ, ਪਚਵੰਜਾ ਹਜ਼ਾਰ ਏਕੜ ਦੇ ਵਿੱਚ ਕੈਲੀਫੋਰਨੀਆ ਸਿਆਰਾ ਨੈਸ਼ਨਲ ਫੋਰੈਸਟ ਦੇ ਵਿੱਚ ਫੈਲੀ ਆ। ਇਹਦੇ ਨਾਲ ਜਿਹੜਾ ਲਗਭਗ ਇੱਕ ਸੌ ਪੈਂਹਠ ਵੱਡੇ ਜਿਹੜੇ ਜਿਹੜੇ ਸੈਕੁਆਸ ਸੈਕਿਓਆ ਦੇ ਦਰਖਤ ਨੇ, ਸੈਕਿਓਆ ਇੱਕ ਦਰਖਤਾਂ ਦੀ ਕਿਸਮ ਆ, ਉਹ ਖਤਰੇ 'ਚ ਆਏ ਆ। ਹੁਣ ਇਹ ਜਿਹੜੇ ਦਰਖਤ ਨੇ, ਖਾਸ ਤੌਰ ਤੇ ਜਿਹੜੇ ਖਤਰੇ ਦੇ ਵਿੱਚ ਨੇ, ਕੁਝ ਦਰਖਤ ਦੋ ਹਜ਼ਾਰ ਸਾਲ ਪੁਰਾਣੇ ਆ ਤੇ ਲਗਭਗ ਦੋ ਸੌ ਤੀਹ ਫੁੱਟ ਤੱਕ ਉੱਚੇ ਆ। ਤੁਸੀਂ ਸੋਚ ਕੇ ਦੇਖੋ ਵੀ ਦੋ ਸੌ ਫੁੱਟ ਕਿੰਨਾ ਹੁੰਦਾ ਉੱਤੇ ਨੂੰ। ਦੋ ਸੌ ਤੀਹ ਫੁੱਟ ਤੱਕ ਇਹ ਦਰਖਤ ਉੱਚੇ ਆ, ਦੋ ਦੋ ਹਜ਼ਾਰ ਸਾਲ ਪੁਰਾਣੇ ਆ। ਹੁਣ ਜੰਗਲੀ ਅੱਗ ਦਾ ਸਭ ਤੋਂ ਵੱਡਾ ਨੁਕਸਾਨ ਇਹ ਹੋ ਰਿਹਾ ਕਿ ਇਹ ਇੰਨੇ ਪੁਰਾਣੇ ਦਰਖਤਾਂ ਨੂੰ ਸਾੜ ਕੇ ਸੁਆਹ ਕਰ ਰਹੀ ਹੈ। ਹੁਣ ਇਹ ਤਾਂ ਹੈ ਨਹੀਂ ਵੀ ਤੁਸੀਂ ਨਵੇਂ ਬੂਟੇ ਲਾ ਲਓਗੇ, ਨਵੇਂ ਬੂਟੇ ਲਾਓਗੇ ਵੀ ਤੇ ਉਹਨਾਂ ਨੂੰ ਵੀ ਐਡੇ ਹੋਣ ਦੇ ਵਿੱਚ ਦੋ ਹਜ਼ਾਰ ਸਾਲ ਲੱਗਣਗੇ। ਹੁਣ ਜਿਹੜਾ ਫਾਇਰ ਕਰੂ ਆ, ਉਹ ਕੀ ਕਰ ਰਿਹਾ ਕਿ ਜਿਹੜੀ ਇੱਕ ਪਾਣੀ ਹੈਗਾ ਉਹ ਸਿੱਟ ਰਿਹਾ ਕਿ ਨਾਨ ਸਟਾਪ ਕਿਸੇ ਨਾ ਕਿਸੇ ਤਰ੍ਹਾਂ ਇਧਰਲੇ ਪਾਸੇ ਸਿੱਟਿਆ ਜਾਵੇ, ਇਹਨਾਂ ਦਰਖਤਾਂ ਦੇ ਉੱਤੇ ਸਿੱਟਿਆ ਜਾਵੇ, ਤਾਂ ਕਿ ਜੇ ਬਾਕੀ ਕਿਤੇ ਅੱਗ ਲੱਗੀ ਆ, ਇਹਨਾਂ ਨੂੰ ਬਚਾਇਆ ਜਾ ਸਕੇ। ਇਹਨਾਂ ਨੇ ਜਿਹੜਾ ਪਹਿਲਾਂ ਹੀ ਜਿਹੜੀਆਂ ਉਹ ਹੈਗੀਆਂ ਬ੍ਰਸ਼ ਪਾਈਨ ਨੀਡਲਸ ਹੈਗੀਆਂ ਜਾਂ ਉਹ ਉੱਚੇ ਉੱਚੇ ਜਿਹੜੇ ਦਰਖਤ ਹੁੰਦੇ ਆ ਉਹਨਾਂ ਦੇ, ਉਹ ਸਾਰਾ ਕੁਛ ਆ ਉਹਨੂੰ ਪਾਸੇ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਆ। ਇਹਨਾਂ ਯਤਨਾਂ ਦੇ ਬਾਵਜੂਦ ਬਹੁਤ ਸਾਰੀ ਅੱਗ ਜਿਹੜੀ ਆ ਇਹਨਾਂ ਜਿਹੜੇ ਸੈਕੁਐਸ ਇਹ ਉਹਦੀਆਂ ਟਹਿਣੀਆਂ ਉਹਨਾਂ ਦੇ ਉੱਤੇ ਡਿੱਗ ਰਹੀਆਂ ਤੇ ਫਾਇਰ ਫਾਈਟਰਸ ਨੂੰ ਹੁਣ ਇਹਨਾਂ ਅੱਗ ਦੀਆਂ ਲਪਟਾਂ ਦੇ ਨਾਲ ਇੱਕ ਤਰੀਕੇ ਨਾਲ ਲੜਨਾ ਪੈ ਰਿਹਾ ਆ। ਦੂਜਾ ਇਹ ਆ ਕਿ ਸਪੈਸ਼ਲਾਈਜ਼ਡ ਫਾਇਰ ਫਾਈਟਰ ਆ, ਜਿਨ੍ਹਾਂ ਨੂੰ ਸਮੋਕ ਜੰਪਰਸ ਕਹਿੰਦੇ ਆ, ਸਮੋਕ ਜੰਪਰਸ ਯੂਜ਼ ਕੀਤੇ ਜਾ ਰਹੇ ਆ ਵੀ ਉਹ ਇਹਨਾਂ ਦਰਖਤਾਂ ਦੇ ਉੱਤੇ ਚੜ੍ਹ ਸਕਣ ਤੇ ਇਹਨਾਂ ਨੂੰ ਉਹ ਅੱਗ ਦੇ ਵਿੱਚੋਂ ਬਚਾ ਸਕਣ। ਪਿਛਲੀਆਂ ਅੱਗਾਂ ਦੇ ਵਿੱਚ ਕਰਿਊ ਜਿਹੜਾ ਸੀ, ਇਹਨੇ ਇਹਨਾਂ ਨੂੰ ਰੈਪ ਕਰ ਦਿੱਤਾ ਸੀ ਸਾਰੇ ਪਾਸਿਓਂ।
ਜਿਹੜੀ ਇੱਕ ਹੁੰਦੀ ਆ ਜਨਰਲ ਸ਼ਰਮਨ ਇੱਕ ਫਾਇਰ ਪ੍ਰੂਫ ਫੋਇਲ ਆ, ਉਹਨੂੰ ਉਹਦੇ ਵਿੱਚ ਇਹਨੂੰ ਇਹਨੂੰ ਰੈਪ ਕਰ ਦਿੱਤਾ ਸੀ, ਜਿੱਦਾਂ ਕੋਈ ਇਦਾਂ ਦਾ ਕੱਪੜਾ ਜਿਹਾ ਲਪੇਟ ਦਿੱਤਾ ਆਲੇ ਦੁਆਲੇ, ਜਿਹਨੂੰ ਅੱਗ ਨਹੀਂ ਲੱਗਦੀ ਨਾ ਦਰਖਤਾਂ ਨੂੰ ਬਚਾਉਣ ਦੇ ਲਈ। ਆਮ ਤੌਰ ਦੇ ਉੱਤੇ ਜਿਹੜੇ ਹੈਗੇ ਆ ਇਹ ਇਹਨਾਂ ਨੂੰ ਅੱਗ ਚਾਹੀਦੀ ਹੁੰਦੀ ਇਹਨਾਂ ਦਰਖਤਾਂ ਨੂੰ, ਜਦੋਂ ਅੱਗ ਲੱਗਦੀ ਆ ਫੇਰ ਹੀ ਇਹਨਾਂ ਦੇ ਗਾਂਹ ਬੀਜ ਨਿਕਲਦੇ ਆ। ਪਰ ਜਿਹੜੀਆਂ ਹੁਣ ਵੱਡੀਆਂ ਅੱਗਾਂ ਲੱਗੀਆਂ ਇਸ ਵੇਲੇ ਔਰ ਜਿਹੜੀਆਂ ਕਲਾਈਮੇਟ ਚੇਂਜਸ ਆਈਆਂ ਆ, ਇਹਦੇ ਨਾਲ ਇਹ ਬਹੁਤ ਵੱਡੀ ਗਿਣਤੀ ਦੇ ਵਿੱਚ ਇਹਨਾਂ ਦਾ ਨੁਕਸਾਨ ਹੋ ਰਿਹਾ ਆ। ਵੀਹ ਸੌ ਵੀਹ ਤੋਂ ਬਾਅਦ ਜਿਹੜੇ ਸਾਰੇ ਮੈਚੁਰ ਸੈਕੋਇਸ ਸੀਗੇ, ਲਗਭਗ ਚੌਦਾਂ ਹਜ਼ਾਰ ਦੇ ਕਰੀਬ ਟਰੀ ਸੀਗੇ, ਇਹਨਾਂ ਦਾ ਪੰਜਵਾਂ ਹਿੱਸਾ ਜਿਹੜਾ ਉਹ ਤਬਾਹ ਹੋ ਗਿਆ। ਹੁਣ ਇਹ ਨਹੀਂ ਹੈ ਕਿ ਜੇ ਦਰਖਤ ਤਬਾਹ ਹੋ ਗਿਆ ਤਾਂ ਕੀ ਆ, ਇਹਨਾਂ ਦਾ ਬਹੁਤ ਵੱਡਾ ਦੇਣ ਹੁੰਦੀ ਆ। ਜਿਹੜਾ ਪੂਰੇ ਦਾ ਪੂਰਾ ਇੱਕ ਸਾਡਾ ਈਕੋਸਿਸਟਮ ਆ, ਉਹਦੇ ਵਿੱਚ ਹਰ ਦਰਖਤ ਦੀ, ਹਰ ਥਾਂ ਚੀਜ਼ ਦੀ, ਹਰ ਵਸਤੂ ਦੀ, ਹਰ ਜਿਉਂਦੀ ਚੀਜ਼ ਦੀ ਇੱਕ ਵੈਲਿਊ ਆ। ਉਹ ਵੈਲਿਊ, ਦੂਜਾ ਹੈਰੀਟੇਜ, ਦੋ ਦੋ ਹਜ਼ਾਰ ਸਾਲ ਪੁਰਾਣੇ ਦਰਖਤਾਂ ਦਾ ਖਤਮ ਹੋ ਜਾਣਾ ਆਪਣੇ ਆਪ ਦੇ ਵਿੱਚ ਇੱਕ ਬਹੁਤ ਵੱਡੀ ਜਿਹੜੀ ਇਸ ਵੇਲੇ ਚਿੰਤਾ ਦੀ ਗੱਲ ਦੱਸੀ ਜਾ ਰਹੀ। ਅਗਲੀ ਗੱਲਬਾਤ ਆ, ਅਮਰੀਕਾ ਦੇ ਵਿੱਚ ਜਿਹੜੇ ਨਿਆਣੇ ਪੜ੍ਹਦੇ ਆ ਆਪਣੇ ਬਾਰ੍ਹਵੀਂ ਦੇ ਵਿੱਚ, ਉਹਨਾਂ ਦਾ ਮੈਥ ਦੇ ਵਿੱਚ ਹਾਲ ਮਾੜਾ ਆ ਤੇ ਜਿਹੜੀ ਰੀਡਿੰਗ ਆ, ਕੋਈ ਚੀਜ਼ ਪੜ੍ਹਨੀ ਆ, ਮੰਨ ਲਓ ਅੰਗਰੇਜ਼ੀ ਦੇ ਵਿੱਚ ਕੁਝ ਲਿਖਿਆ ਜਾਂ ਜਿਹੜੀ ਭਾਸ਼ਾ ਦੇ ਵਿੱਚ ਵੀ ਉਹ ਜਿਹੜਾ ਪੜ੍ਹਨਾ ਆ, ਆ ਥੋੜ੍ਹੇ ਦਿਨ ਪਹਿਲਾਂ ਵਰਲਡ ਲਿਟਰੇਸੀ ਡੇ ਸੀਗਾ, ਕੱਲ੍ਹ ਕੇ ਪਰਸੋਂ। ਉਹ ਵਰਲਡ ਲਿਟਰੇਸੀ ਡੇ ਤੋਂ ਬਾਅਦ ਫਿਰ ਇਹ ਗੱਲਬਾਤ ਹੁੰਦੀ ਆ ਜਾਂ ਸਾਰੇ ਨਿਗਾਹ ਮਾਰੀ ਜਾਂਦੀ ਆ ਵੀ ਕਿਹੜਾ ਦੇਸ਼ ਕਿੱਥੇ ਕੁ ਖੜਾ। ਇੱਦਾਂ ਹੀ ਇਹਨਾਂ ਦਾ ਇੱਕ ਐਨ ਏ ਈ ਪੀ ਟੈਸਟ ਹੁੰਦਾ ਆ ਆਪਣੇ ਅਮਰੀਕਾ ਦੇ ਵਿੱਚ। ਉਹ N A P N A E P test ਦੇ ਵਿੱਚੋਂ ਫਿਰ ਐਨ ਏ ਈ ਪੀ ਕੀ ਹੁੰਦਾ, ਇਹਨੂੰ ਕਹਿੰਦੇ ਆ ਕਿ ਨੇਸ਼ਨਜ਼ ਰਿਪੋਰਟ ਕਾਰਡ। ਸੋ ਉਹ ਜਿਹੜਾ ਨੇਸ਼ਨ ਦਾ ਰਿਪੋਰਟ ਕਾਰਡ ਆ, ਉਹ ਇੱਕ ਵੱਡਾ ਇੱਕ ਸਟੈਂਡਰਡਾਈਜ਼ਡ ਟੈਸਟ ਆ ਜਿਹੜਾ ਪੂਰੇ ਅਮਰੀਕਾ ਦੇ ਵਿੱਚ ਹੁੰਦਾ ਆ, ਔਰ ਉਹ ਅਮਰੀਕਾ ਦੇ ਵਿੱਚ ਹੋ ਕੇ ਇਹ ਦੇਖਦਾ ਕਿ ਬੱਚੇ ਦੇ ਰੀਡਿੰਗ ਦੇ ਵਿੱਚੋਂ ਕਿੰਨੇ ਨੰਬਰ ਆ ਰਹੇ ਆ ਜਦੋਂ ਕੁਝ ਪੜ੍ਹ ਰਿਹਾ, ਉਹਦੇ ਹਿਸਾਬ ਦੇ ਵਿੱਚੋਂ ਗਣਿਤ ਜਾਂ ਮੈਥ ਦੇ ਵਿੱਚੋਂ ਕਿੰਨੇ ਨੰਬਰ ਆ ਰਹੇ ਆ, ਉਹਦੇ ਸਾਇੰਸ ਦੇ ਵਿੱਚੋਂ ਕਿੰਨੇ ਨੰਬਰ ਆ ਰਹੇ ਜਾਂ ਦੂਜੇ ਸਬਜੈਕਟ ਜਿਹੜੇ ਆ ਉਹਨਾਂ ਦੇ ਵਿੱਚੋਂ ਨੰਬਰ ਕਿੰਨੇ ਆ ਰਹੇ ਆ। ਹੁਣ ਜਿਹੜੇ ਸਟੂਡੈਂਟ ਨੇ ਗ੍ਰੇਡ ਫੋਰਥ ਦੇ ਵਿੱਚ, ਏਟਥ ਦੇ ਵਿੱਚ ਤੇ ਟਵੈਲਫਥ ਦੇ ਵਿੱਚ, ਪਬਲਿਕ ਸਕੂਲਾਂ ਦੇ ਵਿੱਚ, ਪ੍ਰਾਈਵੇਟ ਸਕੂਲਾਂ ਦੇ ਵਿੱਚ, ਉਹਨਾਂ ਨੂੰ ਰੈਂਡਮਲੀ ਸਿਲੈਕਟ ਕਰ ਲੈਂਦੇ ਵੀ ਕੁਝ ਚੌਥੀ ਵਾਲੇ, ਕੁਝ ਅੱਠਵੀਂ ਵਾਲੇ, ਕੁਝ ਬਾਰ੍ਹਵੀਂ ਵਾਲੇ, ਉਹ ਨਿਆਣੇ ਲੈ ਲੈ ਤੇ ਉਹਨਾਂ ਤੋਂ ਬਾਅਦ ਫਿਰ ਇਹ ਮੰਨ ਲਿਆ ਜਾਂਦਾ ਕਿ ਸਾਰੀ ਨੇਸ਼ਨ ਨੂੰ ਰਿਪਰੈਜ਼ੈਂਟ ਕਰਦੇ ਵੀ ਉਹਦਾ ਇਹ ਸੈਂਪਲ ਆ ਇੱਕ ਤਰੀਕੇ ਦੇ ਨਾਲ। ਇਹ ਕੋਈ ਸਟੂਡੈਂਟ ਜਿਹੜਾ ਸਕੂਲ ਨੂੰ ਜਾਂ ਉਹਨੂੰ ਨਹੀਂ ਕਰਦੇ। ਜਿਹੜਾ ਐਨ ਏ ਈ ਪੀ ਆ, ਇਹ ਤੁਹਾਨੂੰ ਇੰਡੀਵਿਜੂਅਲ ਸਕੋਰ ਨਹੀਂ ਦਿੰਦਾ, ਇਨਸਟੈਡ ਇਹ ਤੁਹਾਨੂੰ ਟ੍ਰੈਂਡ ਦਿੰਦਾ ਆ ਟਾਈਮ ਦੇ ਨਾਲ ਨਾਲ ਕਿ ਜਿਹੜੇ ਇਹ ਗਰੁੱਪ ਨੇ, ਜਿਹਦਾ ਗ੍ਰੇਡ, ਸਟੇਟ, ਰੀਜਨ ਜਾਂ ਡੈਮੋਗ੍ਰਾਫਿਕ ਵਾਈਜ਼ ਪਰਫਾਰਮ ਕਿੱਦਾਂ ਕਰ ਰਹੇ ਆ। ਉੱਨੀ ਸੌ ਉਣਹੱਤਰ ਦੇ ਵਿੱਚ ਇਹ ਕੀ ਟੂਲ ਸੀਗਾ ਜਦੋਂ ਟਰੈਕ ਕੀਤਾ ਜਾਂਦਾ ਸੀ ਕਿ ਐਜੂਕੇਸ਼ਨਲ ਪ੍ਰੋਗਰੈਸ ਅਮਰੀਕਾ ਦੇ ਵਿੱਚ, ਮਤਲਬ ਪੜ੍ਹਾਈ ਕਿੱਦਾਂ ਹੋ ਰਹੀ ਆ, ਉਹਨੂੰ ਮਿਣਨ ਦਾ ਤਰੀਕਾ ਇਹੀ ਸੀ। ਸੋ ਜਿਹੜਾ ਸਕੋਰਿੰਗ ਲੈਵਲ ਆ, ਰਿਜ਼ਲਟ ਜਿਹੜੇ ਰਿਪੋਰਟ ਕੀਤੇ ਜਾਂਦੇ ਚਾਰ ਲੈਵਲ ਦੇ ਉੱਤੇ। ਇੱਕ ਤਾਂ ਵੀ ਮੁੱਢਲਾ, ਇੱਕ ਮੁੱਢਲਾ ਜਿਹਨੂੰ ਬੇਸਿਕ ਕਹਿੰਦੇ ਆ, ਇੱਕ ਬਿਲੋ ਬੇਸਿਕ, ਮੁੱਢਲੇ ਤੋਂ ਵੀ ਥੱਲੇ, ਦੋ ਹੋ ਗਏ। ਤੀਜੇ ਨੂੰ ਪ੍ਰੋਫੀਸ਼ੀਐਂਟ ਕਹਿੰਦੇ ਆ ਤੇ ਚੌਥੇ ਨੂੰ ਐਡਵਾਂਸ ਕਹਿੰਦੇ ਆ। ਪ੍ਰੋਫੀਸ਼ੀਐਂਟ ਨੂੰ ਮੰਨਿਆ ਜਾਂਦਾ ਕਿ ਟਾਰਗੇਟ ਆ ਜਿਹੜਾ ਸਟੂਡੈਂਟਸ ਨੂੰ ਇੱਥੇ ਤੱਕ ਪਹੁੰਚਣਾ ਚਾਹੀਦਾ ਆ। ਹੁਣ ਉਹ ਜਿਹੜਾ N A P N A E P ਆ, ਜਦੋਂ ਉਹਨਾਂ ਨੇ ਹੁਣ ਟੈਸਟ ਲਿਆ ਇਹਨਾਂ ਸਾਰੇ ਨਿਆਣਿਆਂ ਦਾ, ਉਹਦੇ ਵਿੱਚ ਉਹਨਾਂ ਨੇ ਨਿਚੋੜ ਇਹ ਕੱਢਿਆ ਵੀ ਨਾ ਇਹਨਾਂ ਨੂੰ ਹਿਸਾਬ ਆਉਂਦਾ ਤੇ ਨਾ ਇਹਨਾਂ ਨੂੰ ਪੜ੍ਹਨਾ ਆਉਂਦਾ। ਇਹਨਾਂ ਦੋਹਾਂ ਖੇਤਰਾਂ ਦੇ ਵਿੱਚ ਇਹ ਨਿਆਣੇ ਪਿੱਛੇ ਨੂੰ ਗਏ ਆ। ਜਿਹੜੀ ਪੰਤਾਲੀ ਪਰਸੈਂਟ ਜਿਹੜੇ ਸਟੂਡੈਂਟਸ ਨੇ ਉਹ ਬਿਲੋ ਬੇਸਿਕ ਮੈਥ ਦੇ ਵਿੱਚ ਆਇਆ, ਮਤਲਬ ਇੱਕ ਤਾਂ ਬੇਸਿਕ ਮੁੱਢਲਾ, ਇੱਕ ਬੇਸਿਕ ਮੁੱਢ ਤੋਂ ਥੱਲੇ, ਬਿਲਕੁਲ ਥੱਲੇ, ਜ਼ੀਰੋ ਦੇ ਨੇੜੇ ਤੇੜੇ ਇਹ ਨਿਆਣੇ ਉੱਥੇ ਚਲੇ ਗਏ। ਆਲਮੋਸਟ ਤਿੰਨਾਂ ਦੇ ਵਿੱਚੋਂ ਇੱਕ ਜਿਹੜਾ ਆ ਉਹ ਰੀਡਿੰਗ ਦੇ ਵਿੱਚ ਬਿਲੋ ਬੇਸਿਕ ਆ। ਮਤਲਬ ਤਿੰਨਾਂ ਦੇ ਵਿੱਚੋਂ ਇੱਕ ਨਿਆਣਾ, ਜੇ ਤਿੰਨ ਨਿਆਣਿਆਂ ਨੇ ਕੀਤਾ ਤੇ ਤਿੰਨਾਂ ਦੇ ਵਿੱਚੋਂ ਇੱਕ ਬਿਲੋ ਬੇਸਿਕ ਦਾ ਮਤਲਬ ਇਹ ਆ ਵੀ ਉਹਨੂੰ ਪੜ੍ਹਨਾ ਨਹੀਂ ਆਉਂਦਾ, ਜਿੱਥੇ ਤੱਕ ਉਹਨੂੰ ਆਉਣਾ ਚਾਹੀਦਾ ਉੱਥੇ ਤੱਕ ਨਹੀਂ ਆਉਂਦਾ। ਜਿਹੜੇ ਟੌਪ ਸਟੂਡੈਂਟਸ ਹੈਗੇ ਆ ਉਹ ਥੋੜ੍ਹੇ ਜਿਹੇ ਸਟੈਡੀ ਰਹੇ ਆ ਜਿਹੜੇ, ਔਰ ਦੂਜੇ ਇਹ ਜਿਹੜੇ ਲੋਐਸਟ ਪਰਫਾਰਮੈਂਸ ਵਾਲੇ ਸਟੂਡੈਂਟਸ ਨੇ, ਜਿਹੜੇ ਬਹੁਤ ਮਾੜਾ ਪਰਫਾਰਮ ਕਰ ਰਹੇ ਨੇ, ਹਿਸਟੋਰੀਕਲੀ ਲੋ ਨੇ। ਜਿਹੜੇ ਤਿੰਨਾਂ ਦੇ ਵਿੱਚੋਂ ਇੱਕ ਸੀਨੀਅਰ ਆ, ਜਿਹਨਾਂ ਤਿੰਨਾਂ ਦੇ ਵਿੱਚੋਂ ਇੱਕ ਜਣਾ ਹੀ ਕਾਲਜ ਲੈਵਲ ਦੇ ਉੱਤੇ ਜਾਣ ਦੇ ਲਈ ਤਿਆਰ ਆ। ਹੁਣ ਅੱਠਵੀਂ ਗ੍ਰੇਡ ਦੀ ਸਾਇੰਸ ਦੇ ਵਿੱਚ ਵੀ ਥੱਲੇ ਗਏ ਆ ਉੱਨੀ ਨਾਲੋਂ। ਹੁਣ ਇਹ ਸਾਰੇ ਕੁਝ ਦਾ ਮਤਲਬ ਕੀ ਹੈ? ਟਰੰਪ ਐਡਮਿਨਿਸਟ੍ਰੇਸ਼ਨ ਇਹ ਕਹਿ ਰਹੇ ਆ ਕਿ ਜਿਹੜੇ ਰਿਜ਼ਲਟਸ ਨੇ ਇਹ ਅਸਲ ਦੇ ਵਿੱਚ ਸਿੱਧਾ ਕੰਟਰੋਲ ਜਿਹੜਾ ਸਟੇਟਸ ਵੱਲੋਂ ਹੋਣਾ ਚਾਹੀਦਾ, ਭਾਵੇਂ ਕਿ ਜਿਹੜਾ ਐਜੂਕੇਸ਼ਨ ਡਿਪਾਰਟਮੈਂਟ ਬੰਦ ਕੀਤਾ ਜਾ ਰਿਹਾ ਹੈ। ਸੋ ਇਹ ਇੱਕ ਚਿੰਤਾ ਵਾਲੀ ਗੱਲ ਆ ਕਿ ਅਮਰੀਕਾ ਦੇ ਵਿੱਚ ਨਿਆਣਿਆਂ ਦਾ ਪੜ੍ਹਨ ਲਿਖਣ ਵਾਲਾ ਹਿਸਾਬ ਜਿਹੜਾ ਉਹ ਪਹਿਲਾਂ ਨਾਲੋਂ ਮਾੜਾ ਹੋਇਆ। ਇਹਦੇ ਨਾਲ ਹੀ ਅੱਜ ਦਾ ਪ੍ਰੋਗਰਾਮ ਇੱਥੇ ਸਮਾਪਤ ਕਰਦੇ ਹਾਂ ਤੇ ਕੱਲ੍ਹ ਫਿਰ ਹਾਜ਼ਰ ਹੋਵਾਂਗੇ ਕੁਝ ਨਵੀਆਂ ਗੱਲਾਂ ਬਾਤਾਂ ਨਾਲ।
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ Subscribe ਕਰੋ Channel Punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।